ਗਾਇਕ ਅਤੇ ਰੈਪਰ ਯੋਯੋ Honey Singh ਇਨ੍ਹੀਂ ਦਿਨੀਂ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਆਪਣੇ ਟੂਰ ਤੇ ਨੇ ਔਰ ਇੰਡੀਆ ਟੂਰ ਲਾ ਰਹੇ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਟੂਰ ਦੇ ਵਿੱਚ, ਆਪਣੇ ਇੱਕ ਕਨਸਰਟ ਦੇ ਵਿੱਚ ਰਿਪਲਾਈ ਕੀਤਾ ਸੀ Badshah ਨੂੰ, ਤੇ ਕੱਲ ਦਿੱਲੀ ਦੇ ਵਿੱਚ ਉਹਨਾਂ ਦਾ ਇੱਕ ਕਨਸਰਟ ਹੋਇਆ। ਉਸ ਕਨਸਰਟ ਦੇ ਵਿੱਚ ਉਹਨਾਂ ਨੇ ਤਾਰੀਫ ਕੀਤੀ ਹੈ Jazzy B ਦੀ। ਉਹਨਾਂ ਨੇ ਇਹ ਕਿਹਾ ਕਿ Jazzy B ਉਹ ਪਹਿਲੇ ਸੈਲੀਬ੍ਰਿਟੀ ਸਨ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ। ਜਦੋਂ ਮੈਂ ਕੁਝ ਨਹੀਂ ਸੀ ਹੁੰਦਾ, ਉਦੋਂ ਉਹਨਾਂ ਨੇ ਮੈਨੂੰ ਸਪੋਰਟ ਕੀਤਾ। ਸੋ ਆਪਣੇ ਕਨਸਰਟ ਦੌਰਾਨ, ਦਿੱਲੀ ਦੇ ਕਨਸਰਟ ਦੌਰਾਨ ਉਹ Jazzy B ਦੀ ਤਾਰੀਫ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਮੈਂ ਜਦੋਂ ਕੁਝ ਵੀ ਨਹੀਂ ਸੀ ਹੁੰਦਾ, Jazzy B ਨੇ ਮੈਨੂੰ ਉਦੋਂ ਸਪੋਰਟ ਕੀਤੀ ਹੈ। ਸੋ ਇਨ੍ਹੀਂ ਦਿਨੀਂ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਯੋਯੋ Honey Singh. ਦੱਸ ਦਈਏ ਕਿ ਉਹਨਾਂ ਦਾ ਜਿਹੜਾ ਇੰਡੀਆ ਟੂਰ ਹੈ, ਇਹ 22 ਫਰਵਰੀ ਤੋਂ ਸ਼ੁਰੂ ਹੋ ਕੇ 5 ਅਪ੍ਰੈਲ ਤੱਕ ਚੱਲੇਗਾ ਔਰ ਸਭ ਤੋਂ ਜ਼ਿਆਦਾ ਵੇਟ ਹੈ ਕਿ ਇਹਨਾਂ ਦਾ ਜਿਹੜਾ ਕਨਸਰਟ ਹੈ ਉਹ ਚੰਡੀਗੜ੍ਹ ਦੇ ਵਿੱਚ ਕਿਵੇਂ ਦਾ ਹੋਵੇਗਾ। ਸੋ ਇਹ ਵੀ ਖਬਰ ਆਈ ਸੀ ਕਿ ਚੰਡੀਗੜ੍ਹ ਦੇ ਵਿੱਚ ਹੋ ਸਕਦਾ ਹੈ ਕਿ ਦੋ ਕਨਸਰਟ ਹੋਣ। ਸੋ ਦੱਸ ਦਈਏ ਕਿ 1 ਮਾਰਚ, ਜਾਣੀ ਕਿ ਕੱਲ ਦੇ ਦਿਨ ਉਹਨਾਂ ਨੇ ਆਪਣਾ ਦਿੱਲੀ ਦੇ ਵਿੱਚ ਕਨਸਰਟ ਕੀਤਾ, ਜਿਸ ਦੇ ਵਿੱਚ ਉਹ Jazzy B ਦੀ ਤਾਰੀਫ ਕਰਦੇ ਨਜ਼ਰ ਆਏ ਨੇ। ਸੋ ਯੋਯੋ Honey Singh ਨੇ ਹੋਰ ਵੀ Jazzy B ਬਾਰੇ ਕੀ ਕਿਹਾ, ਇਹ ਵੀਡੀਓ ਦੇਖੋ।
पहले सेलिब्रिटी थे जिन्होंने मुझे प्रमोट किया था और मेरी बाइक बनाई थी। मैं कुछ भी नहीं था, तब भी उन्होंने मुझे सपोर्ट किया। सो एक बारी make some noise for Jazzy B. Let's do this, everybody.
ਗਾਇਕ ਅਤੇ ਰੈਪਰ ਯੋਯੋ Honey Singh ਇਨ੍ਹੀਂ ਦਿਨੀਂ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਆਪਣੇ ਟੂਰ ਤੇ ਨੇ ਔਰ ਇੰਡੀਆ ਟੂਰ ਲਾ ਰਹੇ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਟੂਰ ਦੇ ਵਿੱਚ, ਆਪਣੇ ਇੱਕ ਕਨਸਰਟ ਦੇ ਵਿੱਚ ਰਿਪਲਾਈ ਕੀਤਾ ਸੀ Badshah ਨੂੰ, ਤੇ ਕੱਲ ਦਿੱਲੀ ਦੇ ਵਿੱਚ ਉਹਨਾਂ ਦਾ ਇੱਕ ਕਨਸਰਟ ਹੋਇਆ। ਉਸ ਕਨਸਰਟ ਦੇ ਵਿੱਚ ਉਹਨਾਂ ਨੇ ਤਾਰੀਫ ਕੀਤੀ ਹੈ Jazzy B ਦੀ। ਉਹਨਾਂ ਨੇ ਇਹ ਕਿਹਾ ਕਿ Jazzy B ਉਹ ਪਹਿਲੇ ਸੈਲੀਬ੍ਰਿਟੀ ਸਨ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ। ਜਦੋਂ ਮੈਂ ਕੁਝ ਨਹੀਂ ਸੀ ਹੁੰਦਾ, ਉਦੋਂ ਉਹਨਾਂ ਨੇ ਮੈਨੂੰ ਸਪੋਰਟ ਕੀਤਾ। ਸੋ ਆਪਣੇ ਕਨਸਰਟ ਦੌਰਾਨ, ਦਿੱਲੀ ਦੇ ਕਨਸਰਟ ਦੌਰਾਨ ਉਹ Jazzy B ਦੀ ਤਾਰੀਫ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਮੈਂ ਜਦੋਂ ਕੁਝ ਵੀ ਨਹੀਂ ਸੀ ਹੁੰਦਾ, Jazzy B ਨੇ ਮੈਨੂੰ ਉਦੋਂ ਸਪੋਰਟ ਕੀਤੀ ਹੈ। ਸੋ ਇਨ੍ਹੀਂ ਦਿਨੀਂ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਯੋਯੋ Honey Singh. ਦੱਸ ਦਈਏ ਕਿ ਉਹਨਾਂ ਦਾ ਜਿਹੜਾ ਇੰਡੀਆ ਟੂਰ ਹੈ, ਇਹ 22 ਫਰਵਰੀ ਤੋਂ ਸ਼ੁਰੂ ਹੋ ਕੇ 5 ਅਪ੍ਰੈਲ ਤੱਕ ਚੱਲੇਗਾ ਔਰ ਸਭ ਤੋਂ ਜ਼ਿਆਦਾ ਵੇਟ ਹੈ ਕਿ ਇਹਨਾਂ ਦਾ ਜਿਹੜਾ ਕਨਸਰਟ ਹੈ ਉਹ ਚੰਡੀਗੜ੍ਹ ਦੇ ਵਿੱਚ ਕਿਵੇਂ ਦਾ ਹੋਵੇਗਾ। ਸੋ ਇਹ ਵੀ ਖਬਰ ਆਈ ਸੀ ਕਿ ਚੰਡੀਗੜ੍ਹ ਦੇ ਵਿੱਚ ਹੋ ਸਕਦਾ ਹੈ ਕਿ ਦੋ ਕਨਸਰਟ ਹੋਣ। ਸੋ ਦੱਸ ਦਈਏ ਕਿ 1 ਮਾਰਚ, ਜਾਣੀ ਕਿ ਕੱਲ ਦੇ ਦਿਨ ਉਹਨਾਂ ਨੇ ਆਪਣਾ ਦਿੱਲੀ ਦੇ ਵਿੱਚ ਕਨਸਰਟ ਕੀਤਾ, ਜਿਸ ਦੇ ਵਿੱਚ ਉਹ Jazzy B ਦੀ ਤਾਰੀਫ ਕਰਦੇ ਨਜ਼ਰ ਆਏ ਨੇ। ਸੋ ਯੋਯੋ Honey Singh ਨੇ ਹੋਰ ਵੀ Jazzy B ਬਾਰੇ ਕੀ ਕਿਹਾ, ਇਹ ਵੀਡੀਓ ਦੇਖੋ।
पहले सेलिब्रिटी थे जिन्होंने मुझे प्रमोट किया था और मेरी बाइक बनाई थी। मैं कुछ भी नहीं था, तब भी उन्होंने मुझे सपोर्ट किया। सो एक बारी make some noise for Jazzy B. Let's do this, everybody.